ਰੇਤਾ ਗੰਗਾ 'ਚ ਤਰਾਊਂਗਾ, ਦੋਨੇ ਧਰਾਂ ਨੂੰ ਮੈਂ ਗੰਗਾ ਤੇ ਬੁਲਾਉਂਗਾ। ਛੋਟੇ ਠਾਕਰ ਰੇਤਾ ਗੰਗਾ 'ਚ ਤਰਾਊਂਗਾ। ਜਿਹੜਾ ਲੱਗ ਜੂਗਾ ਪਾਰ ਦੂਜਾ ਮੰਨ ਜੂਗਾ ਹਾਰ, ਜਿਹੜਾ ਲੱਗ ਜੂਗਾ ਪਾਰ ਦੂਜਾ ਮੰਨ ਜੂਗਾ ਹਾਰ। ਮੈਥੋਂ ਬਾਰ ਬਾਰ ਇਹ ਗੱਲਾਂ ਚੱਲ ਨਹੀਂ ਹੁੰਦੀਆਂ ਭਗਤ ਰਵਿਦਾਸ ਦੀਆਂ। ਕਾਲ ਪੁਰਖ ਨਾ ਸਿੱਧੀਆਂ ਨੇ ਕੁੰਡੀਆਂ ਭਗਤ ਰਵਿਦਾਸ ਦੀਆਂ। ਰੱਖੇ ਪ੍ਰਭੂਆਂ ਦਿਲ ਹੁਣ ਜੋੜ ਕੇ, ਮਨ ਮਾੜਿਆਂ ਕੰਮਾਂ ਤੋਂ ਰੱਖੇ ਮੋੜ ਕੇ। ਰੱਖੇ ਪ੍ਰਭੂਆਂ ਦਿਲ ਹੁਣ ਜੋੜ ਕੇ, ਮਨ ਮਾੜਿਆਂ ਕੰਮਾਂ ਤੋਂ ਰੱਖੇ ਮੋੜ ਕੇ। ਜਦੋਂ ਸਤ ਸੰਗ ਲਾਉਂਦੇ ਕੋਲ ਦੇਵੀ ਦੇਵਤੇ ਤਾਂ ਆਉਂਦੇ, ਖੋਟੇ ਮਨਾਂ ਦੀਆਂ ਰੋਲ ਦਿੰਦਾ ਕੁੰਡੀਆਂ ਭਗਤ ਰਵਿਦਾਸ ਦੀਆਂ। ਕਾਲ ਪੁਰਖ ਨਾ ਸਿੱਧੀਆਂ ਨੇ ਕੁੰਡੀਆਂ ਭਗਤ ਰਵਿਦਾਸ ਦੀਆਂ। ਭਰੇ ਹੋਏ ਬਿੱਪਰ ਹੰਕਾਰ ਦੇ, ਇੱਕ ਥਾਪੜ ਕੇ ਬਾਹਾਂ ਨੂੰ ਖਿਲਾਰ ਦੇ। ਭਰੇ ਹੋਏ ਬਿੱਪਰ ਹੰਕਾਰ ਦੇ, ਇੱਕ ਥਾਪੜ ਕੇ ਬਾਹਾਂ ਨੂੰ ਖਿਲਾਰ ਦੇ। ਰੱਬ ਰਹਿੰਦਾ ਸਾਡੇ ਕੋਲ, ਸੂਦਰ ਕਰੇ ਤਾਂ ਕਲੋਲ। ਦੂਰਾ ਰੱਬ ਦੇ ਰੰਗਾਂ ਦੇ ਵਿੱਚ ਗੁੰਦੀਆਂ ਭਗਤ ਰਵਿਦਾਸ ਦੀਆਂ। ਕਾਲ ਪੁਰਖ ਨਾ ਸਿੱਧੀਆਂ ਨੇ ਕੁੰਡੀਆਂ ਭਗਤ ਰਵਿਦਾਸ ਦੀਆਂ। ਪੈਣੀ ਵਾਲੇ ਦੀ ਕਲਮ ਸੱਚ ਬੋਲਦੀ, ਇਹ ਤਾਂ ਝੂਠਿਆਂ ਦੇ ਪਰਦੇ ਹੀ ਫੋਲਦੀ। ਪੈਣੀ ਵਾਲੇ ਦੀ ਕਲਮ ਸੱਚ ਬੋਲਦੀ, ਇਹ ਤਾਂ ਝੂਠਿਆਂ ਦੇ ਪਰਦੇ ਹੀ ਫੋਲਦੀ। ਰੂਹਾਂ ਬਾਣੀ ਦੇ ਸਹਾਰੇ ਲੀਲੂ ਜਿਉਂਦੀਆਂ ਭਗਤ ਰਵਿਦਾਸ ਦੀਆਂ। ਕਾਲ ਪੁਰਖ ਨਾ ਸਿੱਧੀਆਂ ਨੇ ਕੁੰਡੀਆਂ ਭਗਤ ਰਵਿਦਾਸ ਦੀਆਂ। ਕਾਲ ਪੁਰਖ ਨਾ ਸਿੱਧੀਆਂ ਨੇ ਕੁੰਡੀਆਂ ਭਗਤ ਰਵਿਦਾਸ ਦੀਆਂ। ਸਾਰੀ ਸੰਗਤ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਾਡੇ ਇੱਧਰੋਂ ਭੋਲਾ ਵੀਰ ਜੀ ਜੋ ਸਟੇਟ ਸੈਕਟਰੀ ਸਾਹਿਬ ਕਰਦੇ ਨੇ, ਆਏ ਸਾਲ ਨਗਰ ਕੀਰਤਨ ਤੇ ਹੀ ਹੁੰਦੇ ਨੇ, ਇਹਨਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਕੀਤਾ ਜਾਂਦਾ। ਸਾਡੇ ਹੋਰ ਵੀਰਾਂ ਬਜ਼ੁਰਗਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਕੀਤਾ ਜਾਂਦਾ। ਆਪਾਂ ਨੂੰ ਤਾਂ ਥੁੱਕਣ ਦਾ ਵੀ ਸਮਾਂ ਨਹੀਂ ਸੀ ਥੁੱਕਣ ਦਾ। ਰਵਿਦਾਸ ਮਹਾਰਾਜ ਜੀ ਆਏ, ਬਨਾਰਸ ਦੇ ਠੱਗ ਸੀ ਬਨਾਮਾ ਲੋਕ।
ਉਹਨਾਂ ਤੋਂ ਆਪਾਂ ਨੂੰ ਦੂਰ ਕਰ ਦਿੱਤਾ ਸੀ। ਮੂੰਹ ਨਾਲ ਕੁੱਜੇ ਬੰਨੇ ਜਾਂਦੇ ਸੀ ਤੇ ਕੰਨਾਂ 'ਚ ਸਿੱਕੇ ਢਾਲੇ ਜਾਂਦੇ ਸੀ, ਪਿੱਛੇ ਮੋੜੀ ਲਾਈ ਜਾਂਦੀ ਸੀ, ਪਤਾ ਲੱਗ ਜੇ ਨੀਚ ਆਉਂਦਾ, ਨੀਚ ਆਉਂਦਾ ਹੈ, ਪਤਾ ਲੱਗ ਜੇ। ਰਵਿਦਾਸ ਮਹਾਰਾਜ ਜੀ ਆਏ ਤੇ ਕਾਂਸੀ ਦੇ ਵਿੱਚ ਜਨਮ ਹੋਇਆ ਔਰ ਪਿਤਾ ਸੰਤੋਖ ਦਾਸ ਜੀ, ਮਾਤਾ ਕਲਸਾਂ ਦੀ ਕੁੱਖ ਦੇ ਵਿੱਚ ਜਨਮ ਲੈਤਾ। ਲੈ ਤੁਹਾਡੀ ਨਜ਼ਰ ਕਬਦੀ ਕਰਦੀ ਹੈ। ਡੇਰੇ ਵਿੱਚ ਜਾ ਕੇ ਸੰਤੋਖ ਦਾਸ ਜੀ, ਤੁਹਾਡੇ ਕੋਲੇ ਆਇਆ ਕਰ ਕੀਤੇ ਆਸ ਜੀ। ਗਲ ਪੱਲੂ ਪਾ ਕੇ ਅਰਜ਼ਾਂ ਗੁਜ਼ਾਰਦਾ, ਮੇਰੇ ਘਰ ਬੱਚੇ ਨੇ ਜਨਮ ਤਾਰਿਆ, ਮੇਰੇ ਘਰ ਬੱਚੇ ਨੇ ਜਨਮ ਤਾਰਿਆ। ਬੱਚੇ ਤਾਈਂ ਵੇਖ ਹੋ ਗਿਆ ਦਲਗੀਰ ਮੈਂ, ਬੱਚੇ ਪਿੱਛੇ ਲਾ ਦੂੰ ਆਪਣੀ ਜੰਜੀਰ ਮੈਂ, ਬੱਚੇ ਪਿੱਛੇ ਲਾ ਦੂੰ ਆਪਣੀ ਜੰਜੀਰ ਮੈਂ। ਮੇਰੇ ਨਾਲ ਚੱਲੋ ਮੁਖ ਸੇਵ ਕਰਦਾ, ਸਾਡੇ ਘਰ ਬੱਚੇ ਨੇ, ਸਾਡੇ ਘਰ ਬੱਚੇ ਨੇ ਜਨਮ ਤਾਰਿਆ, ਸਾਡੇ ਘਰ ਬੱਚੇ ਨੇ ਜਨਮ ਤਾਰਿਆ। ਚੁੰਗਦਾ ਨੀ ਦੁੱਧ ਤੇ ਰੋਈ ਜਾਂਦਾ ਏ, ਬਾਲਕ ਦਾ ਰੋਣਾ ਬੜਾ ਦੁੱਖ ਆਉਂਦਾ ਏ, ਬਾਲਕ ਦਾ ਰੋਣਾ ਬੜਾ ਦੁੱਖ ਆਉਂਦਾ ਏ। 3 ਦਿਨ ਹੋ ਗਏ ਭੁੱਖਾ ਏ ਪਿਆਰ ਦਾ, 3 ਦਿਨ ਹੋ ਗਏ ਭੁੱਖਾ ਏ ਪਿਆਰ ਦਾ। ਸਾਡੇ ਘਰ ਬੱਚੇ ਨੇ, ਸਾਡੇ ਘਰ ਬੱਚੇ ਨੇ ਜਨਮ ਤਾਰਿਆ, ਸਾਡੇ ਘਰ ਬੱਚੇ ਨੇ ਜਨਮ ਤਾਰਿਆ। ਰਾਮਾਨੰਦ ਕਹਿੰਦਾ ਮੈਂ ਵੀ ਦੇਣਦਾਰ ਜੀ, ਕਰੀਏ ਦਾ ਮਨ ਜੇ ਤੂੰ ਆਇਆ ਲੈਣ ਜੀ, ਕਰੀਏ ਦਾ ਮਨ ਤੂੰ ਤਾਂ ਆਇਆ ਲੈਣ ਜੀ। ਸਾਨੂੰ ਉੱਪਰ ਰਾਮ ਜਾਵੇ ਨਾ ਸਹਾਰਿਆ, ਮੇਰੇ ਘਰ ਬੱਚੇ ਨੇ, ਮੇਰੇ ਘਰ ਬੱਚੇ ਨੇ ਜਨਮ ਤਾਰਿਆ, ਮੇਰੇ ਘਰ ਬੱਚੇ ਨੇ ਜਨਮ ਤਾਰਿਆ। ਚੱਲ ਪਏ ਸੁਮਾਮੀ ਕੱਟ ਦੇਣ ਪੰਧ ਜੀ, ਅੱਗੇ ਸੰਤੋਖ ਪਿੱਛੇ ਰਾਮਾਨੰਦ ਜੀ, ਅੱਗੇ ਸੰਤੋਖ ਪਿੱਛੇ ਰਾਮਾਨੰਦ ਜੀ। ਬੇੜ ਵਿੱਚ ਜਾਂਦਾ ਸੁਮਾਮੀ ਇਹ ਖਲਾਰਦਾ, ਸਾਡੇ ਘਰ ਬੱਚੇ ਨੇ, ਸਾਡੇ ਘਰ ਬੱਚੇ ਨੇ ਜਨਮ ਤਾਰਿਆ, ਸਾਡੇ ਘਰ ਬੱਚੇ ਨੇ ਜਨਮ ਤਾਰਿਆ। ਦੁੱਧ ਚੁੰਗੇ ਬੱਚਾ ਕਿਉਂ ਨਾ ਲਾਵੇ ਦੇਰੀਆਂ, ਕਰਦੇ ਫਿਕਰ ਕਾਹਤੋਂ ਢਾਈਆਂ ਤੇਰੀਆਂ, ਕਰਦੇ ਫਿਕਰ ਕਾਹਤੋਂ ਢਾਈਆਂ ਤੇਰੀਆਂ। ਪਿਛਲੇ ਜਨਮ ਵਾਲਾ ਲੇਖ ਤਾਰਿਆ, ਪਿਛਲੇ ਜਨਮ ਵਾਲਾ ਲੇਖ ਤਾਰਿਆ। ਸਾਡੇ ਘਰ ਬੱਚੇ ਨੇ, ਸਾਡੇ ਘਰ ਬੱਚੇ ਨੇ ਜਨਮ ਤਾਰਿਆ, ਸਾਡੇ ਘਰ ਬੱਚੇ ਨੇ ਜਨਮ ਤਾਰਿਆ।
ਰਾਮਾਨੰਦ ਬੱਚੇ ਨੂੰ ਖੜਿਆਵੇ ਸੰਗ ਤੇ, ਦੁੱਖ ਦੂਰ ਕਰੇ ਖੁਸ਼ੀਆਂ ਨਾ ਰੰਗ ਤੇ, ਦੁੱਖ ਦੂਰ ਕਰੇ ਖੁਸ਼ੀਆਂ ਨਾ ਰੰਗ ਤੇ। ਰਾਣੇ ਕੋਲੇ ਖੜਾ ਚੇਲਾ ਇਹ ਪੁਕਾਰਦਾ, ਮੇਰੇ ਘਰ ਬੱਚੇ ਨੇ, ਮੇਰੇ ਘਰ ਬੱਚੇ ਨੇ ਜਨਮ ਧਾਰਿਆ, ਮੇਰੇ ਘਰ ਬੱਚੇ ਨੇ ਜਨਮ ਧਾਰਿਆ, ਮੇਰੇ ਘਰ ਬੱਚੇ ਨੇ ਜਨਮ ਧਾਰਿਆ। ਰਵਿਦਾਸ ਮਹਾਰਾਜ ਜੀ ਜਵਾਨ ਹੋ ਗਏ। ਜਦੋਂ